ਰਾਜੀਵ ਸੇਤੀਆ, ਬਿਜ਼ਨਸਮੈਨ ਹਾਂ ਮੈਂ। ਮੇਰਾ ਸਰਕਾਰ ਵੱਲੋਂ ਇਹੀ ਇਸ ਵੇਲੇ ਉਮੀਦ ਹੈ ਆਉਣ ਵਾਲੇ ਬਜਟ ਕਰਕੇ ਕਿ ਐਜ਼ ਏ ਬਿਜ਼ਨਸਮੈਨ ਛੋਟੇ ਸ਼ਹਿਰਾਂ 'ਚ ਬੈਠੇ ਨੇ ਤੇ ਬਿਜ਼ਨਸ ਬਹੁਤ ਇਫੈਕਟ ਹੋ ਰਹੇ ਨੇ, ਵੱਡੀਆਂ ਵੱਡੀਆਂ ਕੰਪਨੀਆਂ ਦਾ ਬਹੁਤ ਹੋਲਡ ਬਣ ਰਿਹਾ ਹੈ। ਸਰਕਾਰ ਨੂੰ ਦੇਖਣਾ ਚਾਹੀਦਾ ਹੈ ਕਿ ਜਿਹੜੇ ਲੋਕ ਘੱਟੋ ਘੱਟ GST slab 'ਚ ਆਪਣਾ ਇਮਾਨਦਾਰੀ ਨਾਲ ਆਪਣਾ ਟੈਕਸ ਦੇ ਰਹੇ ਨੇ, ਉਹਨਾਂ ਵਾਸਤੇ ਕੁਛ ਨਾ ਕੁਛ ਐਕਸਟਰਾ ਐਡਵਾਂਟੇਜ ਕੀਤਾ ਜਾਏ, ਉਹਨਾਂ ਨੂੰ ਇਨਕਰੇਜ ਕੀਤਾ ਜਾਏ ਤਾਂ ਕਿ ਉਹ ਆਪਣੇ ਬਿਜ਼ਨਸ ਨੂੰ ਤਾਂ ਸੰਭਾਲ ਹੀ ਸਕਣ, ਨਾਲ ਗਵਰਨਮੈਂਟ ਜੇ ਕੁਛ ਉਹਨਾਂ ਨੂੰ ਐਡਵਾਂਟੇਜ ਦਿੰਦੀ ਹੈ ਤੇ ਉਹਦਾ ਵੀ ਫਾਇਦਾ ਲੈ ਸਕਣ। ਬਾਕੀ ਉਮੀਦਾਂ ਬਹੁਤ ਜ਼ਿਆਦਾ ਨੇ ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਅਸੀਂ ਸਰਕਾਰ ਕੋਲੋਂ ਇਹੀ ਮੰਗ ਕਰਦੇ ਹਾਂ, ਛੋਟੇ ਬਿਜ਼ਨਸਮੈਨਾਂ ਵਾਸਤੇ ਜ਼ਰੂਰ ਕੁਛ ਨਾ ਕੁਛ ਉਹਨਾਂ ਦਾ ਨਜ਼ਰੀਆ ਬਦਲਣਾ ਚਾਹੀਦਾ ਔਰ ਉਹਨਾਂ ਨੂੰ ਐਡਵਾਂਟੇਜ ਦੇਣੀ ਚਾਹੀਦੀ।
ਦੀਪਕ ਸਾਹਿਬ, ਤੁਸੀਂ ਕਿਵੇਂ ਦੇਖਦੇ ਹੈਗੇ ਹੋ, ਕੀ ਹੋਣਾ ਚਾਹੀਦਾ ਬਜਟ ਦੇ ਵਿੱਚ?
ਦੇਖੋ ਜੀ, ਡਿਫੈਂਸ ਲਾਈਨ ਤੇ ਆ, ਬਿਲਕੁਲ ਇੰਡੋ ਪਾਕਿਸਤਾਨ ਬਾਰਡਰ ਤੋਂ 10 ਕਿਲੋਮੀਟਰ ਆ। ਅਸੀਂ ਤਾਂ ਇਹ ਚਾਹਾਂਗੇ ਕਿ ਜਿਹੜੀ ਸਾਡੀ ਭਾਰਤੀ ਫੌਜ ਹੈ ਤੇ BSF ਹੈ, ਉਹਦੇ ਹੱਥ ਬਹੁਤ ਜ਼ਿਆਦਾ ਮਜ਼ਬੂਤ ਕੀਤੇ ਜਾਣ।
ਜੀ ਬਿਲਕੁਲ। ਸਰ, ਕੀ ਨਾਮ ਹੈ ਤੁਹਾਡਾ ਔਰ ਕਿਵੇਂ ਦੇਖਦੇ ਹੋ, ਫਿਰੋਜ਼ਪੁਰ ਬਾਰਡਰ ਹੈ ਨਾ, ਔਰ ਇੱਥੋਂ ਦੇ ਲੋਕਾਂ ਦੀ ਕੀ ਡਿਮਾਂਡ ਹੈ ਕਿ ਬਜਟ ਦੇ ਵਿੱਚ ਕੀ ਹੋਣਾ ਚਾਹੀਦਾ?
ਮੇਰਾ ਨਾਮ ਰਾਕੇਸ਼ ਹੈ। ਮੈਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਬਜ਼ੀਦਪੁਰ ਦੇ ਵਿੱਚ ਫਿਜ਼ਿਕਸ ਲੈਕਚਰਰ ਹਾਂ। ਬੀਇੰਗ ਅ ਟੀਚਰ ਮੈਂ ਐਜੂਕੇਸ਼ਨ ਬਾਰੇ ਥੋੜ੍ਹੀ ਜਿਹੀ ਗੱਲ ਕਰਨੀ ਚਾਹਾਂਗਾ, ਕਿਉਂਕਿ ਸਾਡੇ ਕੋਲ ਜਿਹੜੇ ਬੱਚੇ ਹੈ ਉਹ ਵਿਲੇਜਿਸ ਦੇ ਵਿੱਚ 11ਵੀਂ 12ਵੀਂ ਕਲਾਸ ਮੈਂ ਪੜ੍ਹਾਉਂਦਾ ਹਾਂ। ਉਹ ਬੱਚੇ ਜਦੋਂ 11ਵੀਂ 12ਵੀਂ ਕਲਾਸ ਕਰ ਲੈਂਦੇ ਆ ਤੇ ਹਾਇਰ ਐਜੂਕੇਸ਼ਨ ਲਈ ਬਜਟ ਤਾਂ ਬਹੁਤ ਅਲੋਟ ਹੁੰਦਾ ਹੈ, ਲੇਕਿਨ ਉਹ ਪਤਾ ਨਹੀਂ ਕੀ ਕਿੱਥੇ ਜਾਂਦਾ ਹੈ, ਕਿਉਂਕਿ ਇਹਨਾਂ ਬੱਚਿਆਂ ਦੀ ਫੀਸਾਂ ਇੰਨੀਆਂ ਜ਼ਿਆਦਾ ਨੇ ਕਿ ਉਹ ਬੱਚੇ ਅਫੋਰਡ ਨਹੀਂ ਕਰ ਪਾਉਂਦੇ ਔਰ 12ਵੀਂ ਕਰਨ ਤੋਂ ਬਾਅਦ ਜ਼ਿਆਦਾਤਰ ਡਰੋਪ ਆਊਟ ਹੁੰਦਾ ਆ। ਉਹ ਬੱਚੇ ਕਿਉਂਕਿ 12ਵੀਂ ਤੱਕ ਪੜ੍ਹੇ ਹੁੰਦੇ ਆ, ਉਹਨਾਂ ਨੂੰ ਉਹਨਾਂ ਦੇ ਜਿਸ ਕਾਬਲ ਉਹ ਹੁੰਦੇ ਆ ਉਹਦੇ ਅਕੋਰਡਿੰਗਲੀ ਜੋਬ ਪ੍ਰੋਫਾਈਲ ਉਹਨਾਂ ਦਾ ਨਹੀਂ ਬਣ ਪਾਉਂਦਾ, ਉਹ ਜੋਬ ਨਹੀਂ ਲੈ ਪਾਉਂਦੇ। ਗੌਰਮੈਂਟ ਨੂੰ ਚਾਹੀਦਾ ਹੈ ਕਿ ਠੀਕ ਹੈ, ਹਾਇਰ ਐਜੂਕੇਸ਼ਨ 'ਤੇ ਸੁਣਦੇ ਹਾਂ ਅਸੀਂ ਵੀ ਬਹੁਤ ਖਰਚ ਹੁੰਦਾ ਹੈ, ਲੇਕਿਨ ਕੁਛ ਇੱਦਾਂ ਦਾ ਪਲਾਨ ਕੀਤਾ ਜਾਵੇ ਕਿ ਜਿਵੇਂ ਪਲੱਸ 2 ਕਲਾਸ ਤੱਕ ਐਜੂਕੇਸ਼ਨ ਆਲਮੋਸਟ ਫ੍ਰੀ ਹੈ ਗੌਰਮੈਂਟ ਸਕੂਲਸ ਦੇ ਵਿੱਚ, ਅਤੇ ਜਾਂ ਤਾਂ ਬਹੁਤ ਜ਼ਿਆਦਾ ਗੌਰਮੈਂਟ ਕਾਲਜਿਸ ਸਟੈਬਲਿਸ਼ ਕੀਤੇ ਜਾਣ ਜਾਂ ਜਿਹੜੇ ਪ੍ਰਾਈਵੇਟ ਇੰਸਟੀਚਿਊਟ ਹੈਗੇ ਆ ਜਿਹੜੇ ਕਿ ਹਾਇਰ ਐਜੂਕੇਸ਼ਨ ਚਲਾਉਂਦੇ ਆ, ਉਹਨਾਂ ਕੋਲ ਕੁਛ ਐਵੇਂ ਦਾ ਪ੍ਰਬੰਧ ਕੀਤਾ ਜਾਵੇ ਕਿ ਇਹ ਸਾਰੇ ਬੱਚੇ ਜਿਹੜੇ ਗੌਰਮੈਂਟ ਸਕੂਲਸ ਵਿੱਚੋਂ ਪਲੱਸ 2 ਕਰਕੇ ਨਿਕਲਦੇ ਆ, ਉਹਨਾਂ ਬੱਚਿਆਂ ਨੂੰ ਐਜੂਕੇਸ਼ਨ ਫ੍ਰੀ ਦਿੱਤੀ ਜਾਵੇ, ਤਾਂ ਕਿ ਕਿਉਂਕਿ ਉਹਨਾਂ ਕੋਲ ਕੈਲੀਬਰ ਤਾਂ ਹੈਗਾ, ਲੇਕਿਨ ਉਹਨਾਂ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਹਾਇਰ ਐਜੂਕੇਸ਼ਨ ਲੈ ਸਕਣ, ਜਿਹਦੇ ਕਾਰਨ ਉਹ ਪਿਛੜ ਜਾਂਦੇ ਆ। ਅਤੇ ਮੇਰੀ ਗੌਰਮੈਂਟ ਤੋਂ ਇਹ ਡਿਮਾਂਡ ਹੈ ਕਿ ਵੈਸੇ ਫਿਰੋਜ਼ਪੁਰ ਵਾਸਤੇ ਮੈਂ ਚਾਹਾਂਗਾ ਕਿ ਇੱਥੇ ਸਾਡੇ ਕੋਲ ਜਿਹੜੇ ਗੌਰਮੈਂਟ ਕਾਲਜ ਹੈਗਾ ਉਹਦੇ ਵਿੱਚ ਫੈਕਲਟੀਜ਼ ਨਹੀਂ ਹੈਗੀਆਂ, ਫੈਕਲਟੀਜ਼ ਪ੍ਰੋਵਾਈਡ ਕਰਵਾਈਆਂ ਜਾਣ, ਉਹਨਾਂ ਵਾਸਤੇ ਫੰਡ ਅਲੋਟ ਕੀਤੇ ਜਾਣ ਔਰ ਬਹੁਤ ਸਾਰੇ ਇੱਦਾਂ ਦੇ ਪ੍ਰਬੰਧ ਕੀਤੇ ਜਾਣ ਪ੍ਰਾਈਵੇਟ ਸਕੂਲਾਂ ਕਾਲਜਿਸ ਦੇ ਵਿੱਚ, ਜਿੱਥੇ ਕਿ ਬੱਚੇ ਪੜ੍ਹ ਸਕਣ ਅਤੇ ਆਪਣਾ ਭਵਿੱਖ ਸੁਧਾਰ ਸਕਣ।
ਬਿਲਕੁਲ। ਸਰ, ਕਿਵੇਂ ਦੇਖਦੇ ਹੋ ਬਾਰਡਰ ਸੈਕਟਰ ਵਾਸਤੇ ਕੀ ਕਰਨਾ ਚਾਹੀਦਾ ਹੈਗਾ ਕੇਂਦਰ ਸਰਕਾਰ ਨੂੰ, ਹੋਰ ਕੀ ਤੁਸੀਂ ਸੋਚਦੇ ਹੋ ਕਿ ਇਸ ਬਜਟ ਦੇ ਵਿੱਚ ਹੋਣਾ ਚਾਹੀਦਾ?
ਸਰ, ਮੇਰਾ ਨਾਮ ਹਰਨਾਮ ਸਿੰਘ ਹੈ, ਮੈਂ ਰਿਟਾਇਰਡ ਲੈਕਚਰਰ ਹਾਂ। ਜਿਵੇਂ ਕਿ ਪੰਜਾਬ ਵਿੱਚ ਪਿਛਲੇ ਗਰਮੀਆਂ ਵਿੱਚ ਫਲੱਡ ਆਏ ਸੀਗੇ ਅਤੇ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ। ਉਹਦੇ 'ਚ ਕਿਸਾਨਾਂ ਨੂੰ, ਗਰੀਬ ਲੋਕਾਂ ਨੂੰ ਬਹੁਤ ਨੁਕਸਾਨ ਹੋਇਆ। ਮੈਂ ਚਾਹੁੰਦਾ ਕਿ ਐਜੂਕੇਸ਼ਨ ਸਸਤੀ ਹੋਵੇ, ਹੈਲਥ ਸੇਵਾਵਾਂ ਸਸਤੀਆਂ ਹੋਣ ਤੇ ਖੇਤੀਬਾੜੀ 'ਚ ਵਰਤੀਆਂ ਜਾਣ ਵਾਲੀ ਚੀਜ਼ਾਂ ਜਿਹੜੀਆਂ ਉਹ ਸਸਤੀਆਂ ਹੋਣ, ਤਾਂ ਕਿ ਕਿਸਾਨਾਂ ਦੀ ਉਹ ਭਰਪੂਰਤੀ ਹੋ ਸਕੇ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਬਜਟ ਦੇ ਵਿੱਚ ਕੀ ਹੋਣਾ ਚਾਹੀਦਾ, ਕੀ ਉਮੀਦ ਕੀ ਹੈਗੀ ਹੈ?
ਦੇਖੋ, ਜਿਸ ਤਰ੍ਹਾਂ ਬਾਰਡਰ ਏਰੀਆ ਦੇ ਵਿੱਚ ਪਿਛਲੇ ਸਾਲ ਵੀ ਲੜਾਈ ਦਾ ਮਾਹੌਲ ਬਣ ਗਿਆ ਸੀ, ਲੜਾਈ ਸ਼ੁਰੂ ਹੀ ਹੋ ਗਈ ਸੀ ਕਿ 4-5 ਦਿਨ ਵਾਸਤੇ, ਤਾਂ ਗਵਰਨਮੈਂਟ ਨੂੰ ਚਾਹੀਦਾ ਕਿ ਫਿਰੋਜ਼ਪੁਰ ਦੇ ਲੋਕਾਂ 'ਚ ਜੋ ਡਰ ਫੈਲਿਆ ਦੁਬਾਰਾ ਫਿਰ ਉਹਨੂੰ ਘਟਾਉਣ ਵਾਸਤੇ ਕੋਈ ਇੰਡਸਟਰੀ ਲਾਈ ਜਾਵੇ ਤਾਂ ਕਿ ਲੋਕਾਂ ਦਾ ਕੌਨਫੀਡੈਂਸ ਬਣੇ, ਉਸ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਮਿਲਣ ਤਾਂ ਉਸ ਦਾ ਬੈਨੀਫਿਟ ਮਿਲੇ। ਸੈਕੰਡਲੀ, ਜਿਹੜਾ ਟੈਕਸ ਸਲੈਬਸ ਹੈ ਉਹ ਘੱਟ ਕਰਨੀ ਚਾਹੀਦੀਆਂ ਤਾਂ ਕਿ ਜੋ ਪਰਸੈਂਟੇਜ ਲੋਕ ਟੈਕਸ ਦਿੰਦੇ ਆ ਉਹ ਬਹੁਤ ਵੱਧ ਜੇ। ਹਾਰਡਲੀ 6-7% ਲੋਕ ਟੈਕਸ ਦਿੰਦੇ ਆ, ਕਿਉਂਕਿ ਟੈਕਸ ਦੇ ਸਲੈਬਸ ਬਹੁਤ ਜ਼ਿਆਦਾ ਨੇ ਤੇ ਇਹਨਾਂ ਨੂੰ ਘੱਟ ਕਰਕੇ ਜ਼ਿਆਦਾ ਲੋਕਾਂ ਨੂੰ ਇਨਵੋਲਵ ਕਰਨਾ ਚਾਹੀਦਾ ਤਾਂ ਕਿ ਸਾਰੇ ਉਹ ਟੈਕਸ ਜ਼ਿਆਦਾ ਇਕੱਠਾ ਹੋਏ, ਦੇਸ਼ ਦੀ ਤਰੱਕੀ ਹੋ ਸਕੇ।
ਤਾਂ ਬਿਲਕੁਲ ਸਾਡੇ ਨਾਲ ਡਾਕਟਰ ਸੀਗੇ, ਟੀਚਰ ਸੀਗੇ ਔਰ ਗਵਰਨਮੈਂਟ EMPLOYE ਹੈਗੇ ਸੀਗੇ, ਬਿਜ਼ਨਸਮੈਨ ਹੈਗੇ ਸੀਗੇ, ਜਿਨ੍ਹਾਂ ਨੇ ਆਪਣੀ ਰਾਏ ਦਿੱਤੀ ਹੈਗੀ ਹੈ ਕਿ ਬਜਟ ਦੇ ਵਿੱਚ ਕੀ ਕੁਝ ਹੋਣਾ ਚਾਹੀਦਾ ਹੈਗਾ। ਤਾਂ ਬਾਰਡਰ ਏਰੀਆ ਹੈਗਾ, ਤਾਂ ਇੱਥੇ ਡਿਫੈਂਸ ਮਜ਼ਬੂਤ ਕਰਨ ਦੀ ਗੱਲ ਕੀਤੀ ਗਈ ਹੈਗੀ ਹੈ, ਐਜੂਕੇਸ਼ਨ ਸਿਸਟਮ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਗਈ ਹੈਗੀ ਹੈ। ਤਾਂ ਬਜਟ ਤੋਂ ਲੋਕਾਂ ਨੂੰ ਕਾਫੀ ਉਮੀਦਾਂ ਹੈਗੀਆਂ ਨੇ। ਫਿਰੋਜ਼ਪੁਰ ਤੋਂ ਸਨੀ ਚੋਪੜਾ ਦੀ ਰਿਪੋਰਟ।